D G P Punjab Shri Gaurav Yadav I P S ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ C I A Moga the team ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਅ, ਇੱਕ ਮੁਕੱਦਮਾ ਦਰਜ ਕਰਕੇ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੀ ਪਛਾਣ ਕਰਮਵੀਰ ਕੌਰ ਉਰਫ ਕਿਰਨਾ ਅਤੇ ਆਕਾਸ਼ਦੀਪ ਸਿੰਘ ਉਰਫ ਨਿੱਕਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ, ਚਾਲੀ ਹਜ਼ਾਰ ਡਰੱਗ ਮਨੀ ਤੇ ਦੋ ਨਜਾਇਜ਼ ਹਥਿਆਰ ਬਰਾਮਦ ਹੋਏ ਨੇ। ਇਹ ਦੋਨੋਂ ਵਿਅਕਤੀ ਇੱਕ ਆਈ ਟਵੰਟੀ ਆਈ ਟੈਨ ਕਾਰ ਦੇ ਵਿੱਚ ਸੀਗੇ ਤੇ ਜੋ ਹਥਿਆਰ ਬਰਾਮਦ ਹੋਏ ਆ, ਉਹ ਇੱਕ ਤੀਹ ਬੋਰ ਦਾ ਪਿਸਟਲ ਤੇ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ।
ਇਹ ਕੀ ਆਪਸ ਵਿੱਚ ਰਿਲੇਸ਼ਨ ਕੀ ਹੈ ਦੋਨੋਂ ਦੇ?
ਇਹ ਦੋਨੋਂ ਇੱਕ ਦੂਜੇ ਦੇ ਜਾਣਕਾਰ ਸੀਗੇ। ਜੋ ਕਿਰਨਾ ਹੈ, ਇਸ ਤੇ ਪਹਿਲਾਂ ਵੀ ਅ, ਚਾਰ ਪੰਜ ਮੁਕੱਦਮੇ ਦਰਜ ਨੇ ਤੇ ਜਿਹੜਾ ਆਕਾਸ਼ਦੀਪ ਹੈ, ਇਸ ਤੇ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਇਹ
ਕਿੱਥੋਂ ਸਰ ਹਥਿਆਰ ਵੀ ਕੀ ਇਹਨਾਂ ਨੇ ਕਰਨਾ ਸੀਗਾ, ਹਥਿਆਰ ਕਾਹਦੇ ਵਾਸਤੇ ਰੱਖੇ ਸੀ?
ਇਹ ਇਹਨਾਂ ਦਾ ਅੱਜ ਰਿਮਾਂਡ ਲਿਆ ਜਾ ਰਿਹਾ। ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਹੈਰੋਇਨ ਵੀ ਇਹਨਾਂ ਨੇ ਕਿੱਥੋਂ ਲਿਆਂਦੀ ਸੀ, ਕਿਹਨੂੰ ਦੇਣੀ ਸੀ ਅੱਗੇ ਤੇ ਹਥਿਆਰਾਂ ਦਾ ਕੀ origin ਹੈ। ਮਾਨਯੋਗ D G P Punjab Shri Gaurav Yadav I P S ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ C I A Moga the team ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਅ, ਇੱਕ ਮੁਕੱਦਮਾ ਦਰਜ ਕਰਕੇ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੀ ਪਛਾਣ ਕਰਮਵੀਰ ਕੌਰ ਉਰਫ ਕਿਰਨਾ ਅਤੇ ਆਕਾਸ਼ਦੀਪ ਸਿੰਘ ਉਰਫ ਨਿੱਕਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ, ਚਾਲੀ ਹਜ਼ਾਰ ਡਰੱਗ ਮਨੀ ਤੇ ਦੋ ਨਜਾਇਜ਼ ਹਥਿਆਰ ਬਰਾਮਦ ਹੋਏ ਨੇ। ਇਹ ਦੋਨੋਂ ਵਿਅਕਤੀ ਇੱਕ ਆਈ ਟਵੰਟੀ ਆਈ ਟੈਨ ਕਾਰ ਦੇ ਵਿੱਚ ਸੀਗੇ ਤੇ ਜੋ ਹਥਿਆਰ ਬਰਾਮਦ ਹੋਏ ਆ, ਉਹ ਇੱਕ ਤੀਹ ਬੋਰ ਦਾ ਪਿਸਟਲ ਤੇ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ।
ਇਹ ਕੀ ਆਪਸ ਵਿੱਚ ਰਿਲੇਸ਼ਨ ਕੀ ਹੈ ਦੋਨੋਂ ਦੇ?
ਇਹ ਦੋਨੋਂ ਇੱਕ ਦੂਜੇ ਦੇ ਜਾਣਕਾਰ ਸੀਗੇ। ਜੋ ਕਿਰਨਾ ਹੈ, ਇਸ ਤੇ ਪਹਿਲਾਂ ਵੀ ਅ, ਚਾਰ ਪੰਜ ਮੁਕੱਦਮੇ ਦਰਜ ਨੇ ਤੇ ਜਿਹੜਾ ਆਕਾਸ਼ਦੀਪ ਹੈ, ਇਸ ਤੇ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਇਹ
ਕਿੱਥੋਂ ਸਰ ਹਥਿਆਰ ਵੀ ਕੀ ਇਹਨਾਂ ਨੇ ਕਰਨਾ ਸੀਗਾ, ਹਥਿਆਰ ਕਾਹਦੇ ਵਾਸਤੇ ਰੱਖੇ ਸੀ?
ਇਹ ਇਹਨਾਂ ਦਾ ਅੱਜ ਰਿਮਾਂਡ ਲਿਆ ਜਾ ਰਿਹਾ। ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਹੈਰੋਇਨ ਵੀ ਇਹਨਾਂ ਨੇ ਕਿੱਥੋਂ ਲਿਆਂਦੀ ਸੀ, ਕਿਹਨੂੰ ਦੇਣੀ ਸੀ ਅੱਗੇ ਤੇ ਹਥਿਆਰਾਂ ਦਾ ਕੀ origin ਹੈ।
ਮਾਨਯੋਗ D G P Punjab Shri Gaurav Yadav I P S ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ C I A Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਅ, ਇੱਕ ਮੁਕੱਦਮਾ ਦਰਜ ਕਰਕੇ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੀ ਪਛਾਣ ਕਰਮਵੀਰ ਕੌਰ ਉਰਫ ਕਿਰਨਾ ਅਤੇ ਆਕਾਸ਼ਦੀਪ ਸਿੰਘ ਉਰਫ ਨਿੱਕਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਤਿੰਨ ਸੌ ਦਸ ਗ੍ਰਾਮ ਹੈਰੋਇਨ, ਚਾਲੀ ਹਜ਼ਾਰ ਡਰੱਗ ਮਨੀ ਤੇ ਦੋ ਨਜਾਇਜ਼ ਹਥਿਆਰ ਬਰਾਮਦ ਹੋਏ ਨੇ। ਇਹ ਦੋਨੋਂ ਵਿਅਕਤੀ ਇੱਕ ਆਈ ਟਵੰਟੀ ਆਈ ਟੈਨ ਕਾਰ ਦੇ ਵਿੱਚ ਸੀਗੇ ਤੇ ਜੋ ਹਥਿਆਰ ਬਰਾਮਦ ਹੋਏ ਆ, ਉਹ ਇੱਕ ਤੀਹ ਬੋਰ ਦਾ ਪਿਸਟਲ ਤੇ ਤਿੰਨ ਸੌ ਪੰਦਰਾਂ ਬੋਰ ਦਾ ਦੇਸੀ ਕੱਟਾ।
ਇਹ ਕੀ ਆਪਸ ਵਿੱਚ ਰਿਲੇਸ਼ਨ ਕੀ ਹੈ ਦੋਨੋਂ ਦੇ?
ਇਹ ਦੋਨੋਂ ਇੱਕ ਦੂਜੇ ਦੇ ਜਾਣਕਾਰ ਸੀਗੇ। ਜੋ ਕਿਰਨਾ ਹੈ, ਇਸ ਤੇ ਪਹਿਲਾਂ ਵੀ ਅ, ਚਾਰ ਪੰਜ ਮੁਕੱਦਮੇ ਦਰਜ ਨੇ ਤੇ ਜਿਹੜਾ ਆਕਾਸ਼ਦੀਪ ਹੈ, ਇਸ ਤੇ ਪਹਿਲਾਂ ਇੱਕ ਮੁਕੱਦਮਾ ਦਰਜ ਹੈ। ਇਹ
ਕਿੱਥੋਂ ਤੋਂ ਹਥਿਆਰ ਵੀ ਕੀ ਇਹਨਾਂ ਨੇ ਕਰਨਾ ਸੀਗਾ, ਹਥਿਆਰ ਕਾਹਦੇ ਵਾਸਤੇ ਰੱਖੇ ਸੀ?
ਇਹ ਇਹਨਾਂ ਦਾ ਅੱਜ ਰਿਮਾਂਡ ਲਿਆ ਜਾ ਰਿਹਾ। ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਹੈਰੋਇਨ ਵੀ ਇਹਨਾਂ ਨੇ ਕਿੱਥੋਂ ਲਿਆਂਦੀ ਸੀ, ਕਿਹਨੂੰ ਦੇਣੀ ਸੀ ਅੱਗੇ ਤੇ ਹਥਿਆਰਾਂ ਦਾ ਕੀ ਓਰੀਜਨ ਹੈ।